ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਪੰਛੀਆਂ ਦੇ ਨਾਮ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ, ਸਾਨੂੰ ਕੀ ਸਿੱਖਿਆ ਦਿੰਦੇ ਨੇ। ਸੰਗਤ ਜੀ, ਜੇਕਰ ਪੰਛੀਆਂ ਦੇ ਗੁਣਾਂ ਤੇ ਜੀਵਨ ਨੂੰ ਸਮਝ ਲੈਂਦੇ ਤਾਂ ਸਾਡਾ ਜੀਵਨ ਦਾ ਅੰਦਾਜ਼ ਬਦਲ ਜਾਏਗਾ। ਸਮਝ ਲਵਾਂਗੇ ਕਿ ਸਾਡੇ ਅੰਦਰ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਹਨ। ਇੱਕ ਚੰਗਾ ਜੀਵਨ ਬਤੀਤ ਕਰਨ ਲਈ ਆਓ ਸਾਰੇ ਮਿਲ ਕੇ ਪੰਛੀਆਂ ਦੀ ਗੱਲ ਕਰਦੇ ਹਾਂ। ਗੁਰਬਾਣੀ ਤੋਂ ਜਾਣ ਲੈਂਦੇ ਹਾਂ ਇਹਨਾਂ ਪੰਛੀਆਂ ਦੇ ਨਾਮ। ਸਭ ਤੋਂ ਪਹਿਲਾ ਨਾਮ ਚਿੜੀ ਦਾ ਹੈ। ਚਿੜੀ ਬਹੁਤ ਮਿਹਨਤੀ ਹੁੰਦੀ ਹੈ। ਚਿੜੀ ਦਿਨ ਵਿੱਚ ਬਹੁਤ ਘੱਟ ਖਾਂਦੀ ਹੈ। ਕੁਝ ਗਿਣਤੀ ਦੇ ਅਨਾਜ ਦੇ ਦਾਣੇ ਥੋੜਾ ਖਾ ਕੇ ਵੀ ਸਾਰਾ ਦਿਨ ਉੱਡਦੀ ਹੈ। ਕਦੇ ਬੈਠਦੀ ਹੈ, ਕਦੇ ਗਾਉਂਦੀ ਹੈ। ਥੋੜਾ ਖਾ ਕੇ ਵੀ ਰੱਬ ਦਾ ਸ਼ੁਕਰ ਕਰਦੀ ਹੈ, ਰੱਬ ਦੇ ਹੁਕਮ ਵਿੱਚ ਜਿਉਂਦੀ ਹੈ। ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਅੱਧ ਗੁਲਾ ਚਿੜੀ ਕਾ ਚੁੱਗਣ, ਗੈਨ ਚੜੀ ਬਿੱਲ ਲਾਏ। ਭਾਵ ਚਿੜੀ ਅੱਧਾ ਅਨਾਜ ਦਾ ਦਾਣਾ ਖਾਂਦੀ ਹੈ, ਫਿਰ ਆਕਾਸ਼ ਵਿੱਚ ਉੱਡਦੀ ਹੈ ਤੇ ਹੋਰ ਚੀਂ ਚੀਂ ਦੀ ਮਧੁਰ ਆਵਾਜ਼ ਵਿੱਚ ਗਾਉਂਦੀ ਹੈ। ਆਵਾਜ਼ ਆਕਾਸ਼ ਵਿੱਚ ਰਸ ਪੈਦਾ ਕਰਦੀ ਹੈ। ਗੁਰੂ ਸਾਹਿਬ ਸਮਝਾਉਂਦੇ ਨੇ ਕਿ ਚਿੜੀ ਅਨਾਜ ਦਾ ਅੱਧਾ ਦਾਣਾ ਖਾ ਕੇ ਵੀ ਖੁਸ਼ ਹੈ, ਪਰ ਹੇ ਇਨਸਾਨ, ਤੈਨੂੰ ਤਾਂ ਰੱਬ ਨੇ ਛੱਤੀ ਪ੍ਰਕਾਰ ਦੇ ਭੋਜਨ ਤੈਨੂੰ ਮਿਲੇ ਹੋਏ ਨੇ, ਤੂੰ ਫਿਰ ਵੀ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਹੈ ਤੇ ਭੁੱਲ ਜਾਂਦਾ ਹੈ। ਝੀਲ ਪੰਛੀ, ਝੀਲ ਜੋ ਕਾਲੀ ਝੀਲ ਵੀ ਕਿਹਾ ਜਾਂਦਾ ਹੈ, ਇਸ ਦੇ ਪਰਿਵਾਰ ਵਿੱਚ ਬਹੁਤ ਸਾਰੇ ਪੰਛੀ ਨੇ ਜੋ ਬਹੁਤ ਉੱਚੀ ਉਡਾਨ ਭਰਦੇ ਹਨ। ਜਦੋਂ ਇਹਨਾਂ ਨੂੰ ਉਚਾਈ ਵੱਲ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਹਵਾ 'ਚ ਤੈਰ ਰਹੇ ਨੇ। ਇਸ ਨੂੰ ਪੰਜਾਬੀ ਵਿੱਚ ਇੱਲ ਕਹਿੰਦੇ ਨੇ। ਇੱਲ ਦਾ ਨਾਮ ਗੁਰਬਾਣੀ ਵਿੱਚ ਆਇਆ ਹੈ। ਸੰਗਤ ਜੀ, ਇਸ ਦਾ ਭੋਜਨ ਹੈ ਮਰੇ ਹੋਏ ਪੰਛੀ ਖਾਣਾ। ਇਹ ਕੂੜਾ ਕਰਕਟ ਵਿੱਚੋਂ ਵੀ ਮਾਸ ਦਾ ਟੁਕੜਾ ਲੱਭ ਕੇ ਖਾ ਲੈਂਦੇ ਹਨ। ਇਸ ਦੀ ਨਜ਼ਰ ਜਿਹੜੀ ਹੈ ਬਹੁਤ ਤੇਜ਼ ਹੁੰਦੀ ਹੈ, ਇਤਨੀ ਤੇਜ਼ ਕਿ ਦੂਰ ਤੋਂ ਵੀ ਆਪਣਾ ਖਾਣਾ ਲੱਭ ਲੈਂਦੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਇੱਲ ਯਾਨੀ ਕਿ ਝੀਲ ਉੱਡਦੀ ਬਹੁਤ ਹੈ, ਪਹਾੜਾਂ ਤੋਂ ਵੀ ਉੱਪਰ ਉੱਡ ਜਾਂਦੀ ਹੈ, ਪਰ ਜਦੋਂ ਇਸ ਨੂੰ ਕੋਈ ਮਰਾ ਹੋਇਆ ਮੁਰਦਾਰ ਦਿਸਦਾ ਹੈ ਤਾਂ ਉੱਪਰ ਆ ਕੇ ਬੈਠ ਜਾਂਦੀ ਹੈ ਤੇ ਉਸ ਨੂੰ ਖਾਂਦੀ ਹੈ। ਗੁਰੂ ਸਾਹਿਬ ਸਮਝਾਉਂਦੇ ਨੇ ਕਿ ਸਾਡਾ ਮਨ ਵੀ ਇੱਲ ਝੀਲ ਦੀ ਤਰ੍ਹਾਂ ਬਣਿਆ ਹੈ। ਇਹ ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦਾ। ਰੱਬ ਨੂੰ ਯਾਦ ਕਰਨ ਬੈਠ ਜਾਏ ਤਾਂ ਇੱਲ ਦੀ ਤਰ੍ਹਾਂ ਕਿੱਥੇ ਕਿੱਥੇ ਬੈਠਦਾ ਹੈ।
ਜਿੱਥੇ ਕੋਈ ਮਰਿਆ ਹੋਇਆ ਭਾਵ ਬੁਰਾ ਵਿਚਾਰ ਦੇਖਦਾ ਹੈ, ਉੱਥੇ ਜਾ ਕੇ ਬੈਠ ਜਾਂਦਾ ਹੈ। ਸਿਚਾਨੇ ਪੰਛੀ ਗਿੱਧ ਦੇ ਪਰਿਵਾਰ ਦਾ ਇੱਕ ਪੰਛੀ ਹੈ, ਜਿਸ ਨੂੰ ਸਿਚਾਨੂ ਵੀ ਕਹਿੰਦੇ ਹਨ। ਇਸ ਨੂੰ ਲਾਲ ਸਿਰ ਵਾਲਾ ਗਿੱਧ ਵੀ ਕਿਹਾ ਜਾਂਦਾ ਹੈ। ਇਸ ਦਾ ਸਿਰ ਲਾਲ ਰੰਗ ਦਾ ਹੁੰਦਾ ਹੈ। ਇਹ ਉੱਡਦੇ ਹੋਏ ਪੰਛੀਆਂ ਦਾ ਸ਼ਿਕਾਰ ਵੀ ਕਰਦਾ ਹੈ। ਗੁਰਬਾਣੀ ਵਿੱਚ ਇਸ ਦਾ ਨਾਮ ਸਿਚਾਨੇ ਆਇਆ ਹੈ। ਸਤਿਗੁਰੂ ਜੀ ਫਰਮਾਉਂਦੇ ਨੇ, ਸਿਚਾਨੇ ਜਿਉ ਪੰਖੀਆਂ ਜਾਲੀ ਬਾਧਕ ਹਾਥ। ਸਿਚਾਨੇ ਪੰਛੀ ਉੱਡਦੇ ਹੋਏ ਪੰਛੀਆਂ ਦਾ ਸ਼ਿਕਾਰ ਕਰਦਾ ਹੈ। ਜੋ ਪੰਛੀ ਆਪਣੀ ਮਸਤੀ ਵਿੱਚ ਉੱਡਦੇ ਨੇ, ਉਹਨਾਂ ਨੂੰ ਇਹ ਖਿਆਲ ਵੀ ਨਹੀਂ ਹੁੰਦਾ ਹੈ ਕਿ ਉਹਨਾਂ ਦੇ ਸਿਰ ਉੱਪਰ ਮੌਤ ਉੱਡਦੀ ਪਈ ਹੈ। ਮੌਤ ਇੱਕ ਐਸੀ ਚੀਜ਼ ਹੈ ਸੰਗਤ ਜੀ, ਕਿਸੇ ਨੂੰ ਦੱਸ ਕੇ ਨਹੀਂ ਆਉਂਦੀ ਹੈ। ਸਤਿਗੁਰੂ ਜੀ ਸਾਨੂੰ ਇਹੋ ਸਮਝਾ ਰਹੇ ਨੇ, ਕਾਲ ਮੌਤ ਸਿਚਾਨੇ ਪੰਛੀ ਵਾਂਗ ਹੈ, ਕਦੋਂ ਸਾਨੂੰ ਪਕੜ ਕੇ ਖਾ ਜਾਏਗੀ ਕੋਈ ਵੀ ਦੱਸ ਸਕਦਾ ਨਹੀਂ ਹੈ। ਤੋਤਾ ਪੰਛੀ ਤੋਤਾ ਪੰਛੀ ਜੋ ਹਰੇ ਰੰਗ ਦਾ ਹੁੰਦਾ ਹੈ, ਜੋ ਦੇਖਣ ਵਿੱਚ ਬਹੁਤ ਸੁੰਦਰ ਹੈ ਤੇ ਲੋਕ ਘਰਾਂ ਵਿੱਚ ਵੀ ਰੱਖਦੇ ਹਨ। ਇਹ ਬਾਂਦਰ ਵਾਂਗ ਨਕਲੀ ਹੈ, ਨਕਲਾਂ ਵੀ ਕਰਦਾ ਹੈ, ਜੈਸੇ ਬੋਲੋ ਉਸੇ ਤਰ੍ਹਾਂ ਹੀ ਕਰਦਾ ਹੈ। ਗੁਰਬਾਣੀ ਵਿੱਚ ਇਸ ਦਾ ਬਹੁਤ ਨਾਮ ਹੈ। ਇਸ ਨੂੰ ਸੂਆ, ਤੋਤ, ਮੈਜਨ, ਸੂਹਟ ਵੀ ਫਰਮਾਉਂਦੇ ਨੇ। ਸਤਿਗੁਰੂ ਜੀ ਕਹਿੰਦੇ ਹਨ, ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣਹਾਰ। ਪਿੰਜਰੇ ਵਿੱਚ ਤੋਤੇ ਨੂੰ ਜੋ ਬੋਲ ਸਿਖਾਏ ਜਾਂਦੇ ਹਨ, ਉਹੀ ਸੰਗਤ ਜੀ ਬੋਲਦਾ ਹੈ। ਇਸੇ ਤਰ੍ਹਾਂ ਇਹ ਮਨ ਸਰੀਰ ਰੂਪੀ ਪਿੰਜਰੇ ਵਿੱਚ ਕੈਦ ਹੈ। ਤੂੰ ਕਿਸੇ ਹੋਰ ਦੇ ਬੋਲ ਨਾ ਸੁਣ, ਕੇਵਲ ਪਰਮਾਤਮਾ ਦੇ ਬੋਲ ਸੁਣ, ਗੁਰਬਾਣੀ ਨੂੰ ਸੁਣ ਤੇ ਉਸ ਨੂੰ ਹੀ ਗਾ। ਤੇ ਬਾਰ-ਬਾਰ ਦੋ ਰਾਹਾਂ ਤੇ ਪਰਮਾਤਮਾ ਦੇ ਮਿੱਠੇ ਬੋਲ ਹੀ ਪਰਮਾਤਮਾ ਨੂੰ ਪਸੰਦ ਆਉਂਦੇ ਹਨ। ਹੰਸ ਹੰਸ ਚਿੱਟੇ ਰੰਗ ਦਾ ਹੁੰਦਾ ਹੈ ਅਤੇ ਇਸ ਦੀ ਚੁੰਝ ਲਾਲ ਰੰਗ ਦੀ ਹੁੰਦੀ ਹੈ। ਜ਼ਿਆਦਾਤਰ ਝੀਲਾਂ ਦੇ ਕਿਨਾਰੇ ਹੁੰਦਾ ਹੈ। ਹੰਸ ਨੂੰ ਅਧਿਆਤਮਕ ਦੀ ਦੁਨੀਆ ਵਿੱਚ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ, ਕਿਉਂਕਿ ਇਹ ਬਦਲਦਾ ਨਹੀਂ ਹੈ, ਨਾ ਹੀ ਆਪਣੀ ਜੋੜੀਦਾਰ ਨਾਲ ਤੇ ਨਾ ਹੀ ਆਪਣੇ ਖਾਣੇ ਤੋਂ, ਨਾ ਹੀ ਆਪਣੇ ਤਰੀਕੇ ਤੋਂ ਨਹੀਂ ਬਦਲਦਾ ਹੈ। ਇਸ ਵਿੱਚ ਸਬਰ, ਸਾਦਾਪਨ ਤੇ ਸੁੰਦਰ ਹੁੰਦਾ ਹੈ। ਸਤਿਗੁਰੂ ਜੀ ਹੰਸ ਦੀ ਉਦਾਹਰਨ ਦਿੰਦੇ ਹਨ ਕਿ ਮਨ, ਤੂੰ ਹੰਸ ਦੀ ਤਰ੍ਹਾਂ ਬਹੁਤ ਗੁਣਾਂ ਵਾਲਾ ਬਣ ਜਾ ਤੇ ਪਰਮ ਹੰਸ ਬਣ ਜਾ। ਸਤਿਗੁਰੂ ਜੀ ਫਰਮਾਉਂਦੇ ਨੇ, ਜੀ ਦਇਆ ਮਾਇਆ ਸਰਬੱਤਰ ਰਮਨੰ ਪਰਮ ਹੰਸਹਿ ਰੀਤ। ਹੇ ਮਨ, ਤੂੰ ਸਾਰੇ ਜੀਆਂ ਤੇ ਦਇਆ ਕਰਨ ਵਾਲਾ ਬਣ ਜਾ, ਤੂੰ ਸਭ ਨਾਲ ਪ੍ਰੇਮ ਕਰਨ ਵਾਲਾ ਬਣ ਜਾ, ਤੂੰ ਮਨ ਸਭਨਾਂ ਵਿੱਚ ਪਰਮਾਤਮਾ ਦੀ ਜੋਤੀ ਦੇਖ। ਇਸ ਤਰ੍ਹਾਂ ਪਰਮਹੰਸ ਵਾਲੇ ਜੀਵਨ ਵਰਗਾ ਜੀਵਨ ਬਤੀਤ ਕਰ। ਕਾਂ ਪੰਛੀ, ਕਾਂ ਨੂੰ ਕੌਣ ਨਹੀਂ ਜਾਣਦਾ ਹੈ? ਆਮ ਘਰਾਂ ਦੀਆਂ ਛੱਤਾਂ ਤੇ ਬੈਠ ਕੇ ਕਾਂ ਕਾਂ ਕਰਦਾ ਹੈ ਤੇ ਜੋ ਇਸ ਨੂੰ ਮਿਲਦਾ, ਚੰਗਾ ਭਾਵੇਂ ਗੰਦਾ ਹੋਵੇ, ਸਭ ਖਾ ਲੈਂਦਾ ਹੈ। ਸੰਗਤ ਜੀ, ਇੱਕ ਬਾਤ ਆਪ ਜੀ ਨਾਲ ਸਾਂਝੀ ਕਰੀਏ। ਪੰਛੀ ਇਸ ਧਰਤੀ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਨੇ। ਛੋਟੇ ਪੰਛੀ ਧਰਤੀ ਤੇ ਡਿੱਗੇ ਹੋਏ ਅਨਾਜ ਦੇ ਦਾਣੇ ਖਾਂਦੇ ਹਨ, ਉਸ ਤੋਂ ਵੱਡੇ ਕੀੜੇ ਮਕੌੜਿਆਂ ਨੂੰ ਖਾਂਦੇ ਨੇ, ਉਸ ਤੋਂ ਵੱਡੇ ਕੂੜਾ ਕਰਕਟ ਵਿੱਚੋਂ ਲੱਭ ਕੇ ਖਾਂਦੇ ਨੇ, ਉਸ ਤੋਂ ਵੱਡੇ ਮਰੇ ਹੋਏ ਜਾਨਵਰਾਂ ਨੂੰ ਖਾ ਕੇ ਧਰਤੀ ਨੂੰ ਸਾਫ਼ ਰੱਖਦੇ ਹਨ, ਸਾਨੂੰ ਗੰਦਗੀ ਤੋਂ, ਬਦਬੂ ਤੋਂ ਬਚਾ ਲੈਂਦੇ ਹਨ ਅਤੇ ਇਹ ਧਰਤੀ ਨੂੰ ਸਾਫ਼ ਰੱਖਦੇ ਹਨ। ਇਸ ਤਰ੍ਹਾਂ ਦਾ ਖਾਣਾ ਖਾ ਕੇ ਵੀ ਮਿੱਠੇ ਬੋਲ ਤੇ ਹਵਾ ਵਿੱਚ ਉੱਡਦੇ ਹਨ। ਅਸੀਂ ਤੇ ਚੰਗਾ ਖਾਣਾ ਖਾ ਕੇ ਵੀ ਕੌੜੇ ਬੋਲ ਬੋਲਦੇ ਹਾਂ ਅਤੇ ਧਰਤੀ ਨੂੰ ਦਿਨੋਂ ਦਿਨ ਗੰਦਾ ਕਰ ਰਹੇ ਹਾਂ। ਕਾਂ ਸ਼ਬਦ ਗੁਰਬਾਣੀ ਵਿੱਚ ਬਹੁਤ ਵਾਰ ਗੁਰੂ ਸਾਹਿਬ ਜੀ ਨੇ ਫਰਮਾਇਆ ਹੈ। ਨਾਨਕ ਅਨਦਿਨ ਬਿਲਪਤੇ ਜਿਉ ਸੁੰਜੈ ਘਰ ਕਾਉ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਕਾਂ ਕਿਸ ਇਸ ਤਰ੍ਹਾਂ ਦੇ ਘਰ ਵਿੱਚ ਜਾ ਕੇ ਬੈਠ ਜਾਏ ਜਿੱਥੇ ਕੋਈ ਨਾ ਰਹਿੰਦਾ ਹੋਏ, ਉਹ ਜਿਹੜਾ ਮਰਜ਼ੀ ਚਿਲਾਏ ਉਹਨੂੰ ਉੱਥੋਂ ਕੁਝ ਨਹੀਂ ਮਿਲਦਾ ਹੈ। ਇਸ ਤਰ੍ਹਾਂ ਅਸੀਂ ਆਪਣੇ ਮਨ ਵਿੱਚ ਰੋਜ਼ ਇਸ ਤਰ੍ਹਾਂ ਦੇ ਬੋਲ ਬੋਲਦੇ ਹਾਂ, ਕੀ ਕੀ ਚਿਲਲਾਉਂਦੇ ਹਾਂ, ਸੁੱਖ ਪਾਉਣਾ ਚਾਹੁੰਦੇ ਹਾਂ, ਸ਼ਾਂਤੀ ਪਾਉਣਾ ਚਾਹੁੰਦੇ ਹਾਂ, ਆਰਾਮ ਚਾਹੁੰਦੇ ਹਾਂ, ਪਰ ਸਾਡਾ ਬੋਲਣਾ ਉਸ ਕਾਂ ਵਰਗਾ ਹੈ ਜਿਸ ਤਰ੍ਹਾਂ ਸੁੰਜੇ ਘਰ ਵਿੱਚ ਬੈਠਾ ਹੈ ਜਿੱਥੇ ਕੋਈ ਨਹੀਂ ਰਹਿੰਦਾ। ਸਾਡਾ ਮਨ ਇਸ ਤਰ੍ਹਾਂ ਦਾ ਹੀ ਹੈ ਕਿ ਇਹ ਸਰੀਰ ਦੇ ਅੰਦਰ ਤੋਂ ਖਾਲੀ ਹੈ, ਇਸ ਅੰਦਰ ਕੁਝ ਨਹੀਂ ਹੈ, ਤਾਂ ਮਨ ਕੀ ਖਾਏਗਾ? ਫਿਰ ਭੁੱਖ ਦੇ ਕਾਰਨ ਰੋਵੇਗਾ, ਪਰੇਸ਼ਾਨ ਹੀ ਹੋਵੇਗਾ। ਸੰਗਤ ਜੀ, ਜਦ ਤੱਕ ਆਪਣਾ ਅੰਦਰ ਪਰਮਾਤਮਾ ਦੇ ਗੁਣਾਂ ਨਾਲ ਨਹੀਂ ਭਰਦਾ ਹੈ, ਜਦ ਤੱਕ ਅਸੀਂ ਤੜਫਦੇ ਰਵਾਂਗੇ, ਤਦ ਤੱਕ ਅਸੀਂ ਤਰਲੇ ਪਾਉਂਦੇ ਰਵਾਂਗੇ। ਕਾਂ ਵਾਂਗ ਸੁੰਜੇ ਘਰ ਵਿੱਚ ਬੋਲਣ ਦਾ ਕੋਈ ਫਾਇਦਾ ਨਹੀਂ ਹੈ।
ਕਬੂਤਰ ਪੰਛੀ। ਸੰਗਤ ਜੀ, ਕਬੂਤਰ ਦੀ ਆਵਾਜ਼ ਸਾਰਿਆਂ ਨੂੰ ਬਹੁਤ ਪਿਆਰੀ ਲੱਗਦੀ ਹੈ। ਬਹੁਤ ਸਾਰੇ ਲੋਕ ਇਸ ਨੂੰ ਘਰਾਂ ਵਿੱਚ ਪਾਲਦੇ ਵੀ ਹਨ, ਇਸ ਨਾਲ ਖੇਡਾਂ ਵੀ ਖੇਡਦੇ ਹਨ। ਇਹ ਦੇਖਣ ਵਿੱਚ ਬਹੁਤ ਸੁੰਦਰ ਹੁੰਦਾ ਹੈ। ਇਹ ਬਹੁਤ ਸਾਰੇ ਰੰਗਾਂ ਦੇ ਕਬੂਤਰ ਹੁੰਦੇ ਹਨ ਅਤੇ ਇਸ ਦੀ ਉਡਾਨ ਵੀ ਬਹੁਤ ਜ਼ਬਰਦਸਤ ਵੀ ਹੈ। ਗੁਰਬਾਣੀ ਵਿੱਚ ਇਸ ਦਾ ਨਾਮ ਕਪੋਤ ਆਇਆ ਹੈ। ਸਤਿਗੁਰੂ ਜੀ ਫਰਮਾਉਂਦੇ ਨੇ, ਜਿਉ ਪੰਖੀ ਕਪੋਤ ਬਣਾਇਆ ਮੇਰੀ ਜਿੰਦੜੀਏ, ਤਿਉ ਮਨਮੁਖ ਸਭ ਵਸ ਕਾਲੇ ਰਾਮ। ਭਾਵ ਕਬੂਤਰ ਨੂੰ ਲੋਕ ਦਾਣਾ ਪਾ ਕੇ ਫੜ ਲੈਂਦੇ ਹਨ। ਕਬੂਤਰ ਦਾਣਿਆਂ ਦੇ ਚੱਕਰ ਵਿੱਚ ਆਪਣੇ ਆਪ ਨੂੰ ਫੜਾ ਲੈਂਦਾ ਹੈ। ਬਾਅਦ ਵਿੱਚ ਉਸੇ ਕੈਦ ਵਿੱਚ ਰਹਿ ਕੇ ਕੈਦ ਨਾਲ ਪਿਆਰ ਹੋ ਜਾਂਦਾ ਹੈ ਤੇ ਸਦਾ ਵਾਸਤੇ ਕੈਦ ਬਣ ਜਾਂਦਾ ਹੈ। ਉਹ ਇਨਸਾਨ ਜੋ ਰੱਬ ਨੂੰ ਭੁੱਲ ਜਾਂਦਾ ਹੈ, ਉਹ ਹਰ ਰੋਜ਼ ਕਿਸੇ ਨਾ ਕਿਸੇ ਵਿਕਾਰ ਵਿੱਚ ਫਸ ਜਾਂਦਾ ਹੈ ਤੇ ਉਸ ਦੇ ਸਿਰ ਤੇ ਹਮੇਸ਼ਾ ਕਾਲ ਮੰਡਰਾਉਂਦਾ ਰਹਿੰਦਾ ਹੈ। ਵਿਕਾਰਾਂ ਕਾਰਨ ਬੁਰਾਈ ਵਿੱਚ ਫਸ ਜਾਂਦਾ ਹੈ। ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ, ਉਹ ਕਿਸੇ ਵੀ ਵਿਕਾਰ ਵਿੱਚ ਨਹੀਂ ਫਸਦਾ। ਅਸੀਂ ਗੁਰਮੁਖ ਬਣਨਾ ਹੈ, ਅਸੀਂ ਮਨਮੁਖ ਨਹੀਂ ਬਣਨਾ ਹੈ। ਮੁਰਗਾ ਮੁਰਗਾ ਨੂੰ ਵੀ ਪੰਛੀ ਵਿੱਚ ਹੀ ਗਿਣਿਆ ਜਾਂਦਾ ਹੈ, ਜਿਹਨੂੰ ਤੁਸੀਂ ਮੁਰਗਾ ਕਹਿੰਦੇ ਹੋ, ਤੇ ਪੰਜਾਬੀ ਵਿੱਚ ਇਸ ਨੂੰ ਕੁੱਕੜ ਵੀ ਕਿਹਾ ਜਾਂਦਾ ਹੈ। ਇਹ ਵੀ ਛੋਟੀ ਜਿਹੀ ਉਡਾਨ ਭਰ ਲੈਂਦਾ ਹੈ, ਦੀਵਾਰਾਂ ਤੇ ਚੜ੍ਹ ਜਾਂਦਾ ਹੈ। ਇਸ ਨੂੰ ਸਭ ਨੇ ਸੰਗਤ ਜੀ ਵੇਖਿਆ ਹੋਇਆ ਹੈ, ਜ਼ਿਆਦਾ ਦੱਸਣ ਦੀ ਲੋੜ ਨਹੀਂ। ਗੁਰਬਾਣੀ ਵਿੱਚ ਇਸ ਨੂੰ ਮੁਰਗੀ ਵੀ ਤੇ ਇਸ ਦਾ ਨਾਮ ਕੁਰਕਟ ਵੀ ਆਇਆ ਤੇ ਕੁੱਕੜ ਵੀ ਆਇਆ ਹੈ। ਪੰਜਾਬੀ ਵਿੱਚ ਮੁਰਗੇ ਨੂੰ ਕੁੱਕੜ ਕਿਹਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਹਨ, ਹੰਸਾਂ ਸੇਤੀ ਚਿੱਤ ਉਲਾਸੇ, ਕੁੱਕੜ ਦੀ ਉਡਾਰੀ। ਸੰਗਤ ਜੀ, ਦੁਨੀਆ ਵਿੱਚ ਬਹੁਤ ਸਾਰੇ ਲੋਕ ਹੁੰਦੇ ਹਨ ਕਿ ਸੰਤਾਂ ਮਹਾਂਪੁਰਸ਼ਾਂ ਦੀ ਨਕਲ ਕਰਦੇ ਨੇ। ਜਿਸ ਤਰ੍ਹਾਂ ਸੰਗਤ ਜੀ ਤੁਸੀਂ ਸਾਰੇ ਗੁਰੂ ਸਾਹਿਬਾਨਾਂ ਬਾਰੇ ਸੁਣਿਆ ਹੈ, ਕਿਸ ਤਰ੍ਹਾਂ ਜ਼ੁਲਮ ਦੇ ਵਿਰੁੱਧ ਆਵਾਜ਼ ਸਤਿਗੁਰੂ ਜੀ ਨੇ ਉਠਾਈ ਸੀ ਅਤੇ ਸ਼ਹੀਦ ਹੋਏ। ਬਹੁਤ ਸਾਰੇ ਸਿੱਖ ਵੀ ਇਸ ਮਾਰਗ ਤੇ ਚੱਲੇ। ਇਸ ਤਰ੍ਹਾਂ ਬਹੁਤ ਲੋਕ ਹਨ ਜੋ ਗੁਰੂਆਂ ਤੇ ਸਿੱਖਾਂ ਦੀ ਨਕਲ ਕਰਦੇ ਹਨ, ਉਸ ਤਰ੍ਹਾਂ ਦਾ ਹੀ ਵੇਸ ਬਣਾ ਲੈਂਦੇ ਹਨ, ਉਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ।
ਪਰ ਉਹਨਾਂ ਦੇ ਅੰਦਰ ਕੁਝ ਹੋਰ ਹੁੰਦਾ ਹੈ, ਸੱਚਾਈ ਨਹੀਂ ਹੁੰਦੀ ਹੈ ਤੇ ਪ੍ਰੇਮ ਵੀ ਨਹੀਂ ਹੁੰਦਾ ਹੈ। ਰਸਤੇ ਵਿੱਚ ਦਮ ਤੋੜ ਦਿੰਦੇ ਹਨ ਤੇ ਬਦਨਾਮੀ ਹਾਸਲ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਹਨ, ਇਹ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜਿਵੇਂ ਕੁੱਕੜ ਜਾਂ ਮੁਰਗਾ ਹੰਸ ਵਾਂਗ ਉੱਡਣ ਦੀ ਕੋਸ਼ਿਸ਼ ਤੇ ਕਰਦਾ, ਪਰ ਥੋੜ੍ਹਾ ਜਿਹਾ ਉੱਡ ਕੇ ਡਿੱਗ ਪੈਂਦਾ ਹੈ। ਕੂੰਜ ਕੂੰਜ ਬਹੁਤ ਪਿਆਰਾ ਪੰਛੀ ਹੈ। ਇਸ ਦੀਆਂ ਲੱਤਾਂ ਤੇ ਪਰ ਬਹੁਤ ਵੱਡੇ ਹੁੰਦੇ ਹਨ ਅਤੇ ਕੂੰਜ ਇੱਕ ਝੁੰਡ ਵਿੱਚ ਉੱਡਦੇ ਨੇ। ਇੱਕ ਕੂੰਜ ਸਭ ਤੋਂ ਅੱਗੇ ਹੁੰਦੀ ਹੈ ਤੇ ਬਾਕੀ ਸਾਰੇ ਇਸ ਦੇ ਪਿੱਛੇ ਚੱਲਦੇ ਨੇ। ਇਹਨਾਂ ਨੂੰ ਠੰਡੇ ਇਲਾਕੇ ਵਿੱਚ ਰਹਿਣਾ ਹੀ ਪਸੰਦ ਹੁੰਦਾ ਹੈ। ਇਹੋ ਕਾਰਨ ਹੈ ਕਿ ਇਸ ਨੂੰ ਗਰਮੀ ਵਿੱਚ ਬਹੁਤ ਇਹ ਘੱਟ ਦਿਸਦੀ ਹੈ। ਜਦੋਂ ਭਾਰਤ ਵਿੱਚ ਠੰਡ ਆ ਜਾਂਦੀ ਹੈ, ਜਿਸ ਤਰ੍ਹਾਂ ਇਹ ਮਹੀਨਾ ਅਕਤੂਬਰ ਦਾ, ਇਸ ਦੇਸੀ ਮਹੀਨੇ ਵਿੱਚ ਕੱਤਕ ਦਾ ਇਹ ਸ਼ੁਰੂ ਹੁੰਦਾ ਹੈ, ਇਸ ਮਹੀਨੇ ਵਿੱਚ ਇਹ ਪੰਛੀ ਦੂਜੇ ਪਾਸਿਓਂ ਭਾਰਤ ਵਿੱਚ ਆਉਣਾ ਸ਼ੁਰੂ ਹੋ ਜਾਂਦੇ ਹਨ। ਜਦੋਂ ਤੱਕ ਠੰਡ ਰਹੇਗੀ ਇਹ ਭਾਰਤ ਵਿੱਚ ਹੀ ਰਹਿਣਗੇ। ਮਾਰਚ ਅਪ੍ਰੈਲ ਤੱਕ ਇਹ ਪੰਛੀ ਇੱਥੇ ਰਹਿਣਗੇ। ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦੇ ਆਉਣ ਦਾ ਬਾਰੇ ਜ਼ਿਕਰ ਲਿਖਿਆ ਹੈ। ਗੁਰੂ ਸਾਹਿਬ ਕਹਿੰਦੇ ਨੇ, ਕੱਤਕ ਕੂੰਜਾਂ ਚੇਤ ਡਊ ਸਾਵਨ ਬਿਜਲੀਆਂ। ਕਿ ਹਰ ਮਹੀਨਾ ਕੇਵਲ ਇੱਕ ਮਹੀਨਾ ਨਹੀਂ ਹੁੰਦਾ ਹੈ, ਆਪਣੇ ਆਪ ਵਿੱਚ ਬਹੁਤ ਕੁਝ ਹੈ। ਹਰ ਨਵਾਂ ਮਹੀਨਾ ਨਵੇਂ ਮੌਸਮ ਦੇ ਨਾਲ ਆਉਂਦਾ ਹੈ। ਜਿਸ ਤਰ੍ਹਾਂ ਕੱਤਕ ਦਾ ਮਹੀਨਾ ਤੇ ਕੱਤਕ ਦੇ ਮਹੀਨੇ ਵਿੱਚ ਕੂੰਜਾਂ ਆਉਂਦੀਆਂ ਹਨ, ਕਿਉਂਕਿ ਇਸ ਮਹੀਨੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਚੇਤ ਦਾ ਮਹੀਨਾ, ਇਸ ਮਹੀਨੇ ਵਿੱਚ ਪੱਕੀ ਕਣਕ ਨੂੰ ਜਿਸ ਤਰ੍ਹਾਂ ਕਦੀ-ਕਦੀ ਅੱਗ ਲੱਗ ਜਾਂਦੀ ਹੈ, ਕਿਤੇ ਖੁਸ਼ੀ ਹੁੰਦੀ ਹੈ, ਕਿਤੇ ਦੁੱਖ ਹੁੰਦਾ ਹੈ। ਇਸ ਤਰ੍ਹਾਂ ਇਸ ਪੰਕਤੀ ਵਿੱਚ ਸਾਵਣ ਦੇ ਮਹੀਨੇ ਦਾ ਜ਼ਿਕਰ ਹੈ ਤੇ ਸਾਵਣ ਦੇ ਮਹੀਨੇ ਵਿੱਚ ਬਰਸਾਤ ਹੁੰਦੀ ਹੈ। ਇਸ ਮਹੀਨੇ ਵਿੱਚ ਚਾਤਰਕ ਮੋਰ ਪੰਛੀ ਵੀ ਬਹੁਤ ਖੁਸ਼ ਹੁੰਦੇ ਹਨ। ਗੁਰੂ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਕੂੰਜ ਠੰਡੇ ਇਲਾਕੇ ਵਿੱਚ ਰਹਿੰਦੀ ਹੈ, ਪਰ ਮੌਸਮ ਕਦੀ ਗਰਮ ਕਦੀ ਸਰਦ, ਭਾਵ ਹੇ ਮਨ, ਇਸ ਜਗਤ ਵਿੱਚ ਸਰੀਰ ਨੂੰ ਪ੍ਰੇਰਿਤ ਕੀਤਾ ਹੈ ਗੁਰੂ ਸਾਹਿਬ ਨੇ, ਕਦੀ ਦੁੱਖ ਅਤੇ ਕਦੀ ਸੁੱਖ ਆਉਂਦੇ ਰਹਿੰਦੇ ਹਨ। ਕੋਇਲ ਕੋਇਲ ਜਦੋਂ ਕਿਸੇ ਦੀ ਆਵਾਜ਼ ਦੀ ਤਾਰੀਫ ਕਰਨੀ ਹੈ ਸੰਗਤ ਜੀ, ਤਾਂ ਕੋਇਲ ਦਾ ਨਾਮ ਲਿਆ ਜਾਂਦਾ ਹੈ।
ਕਿ ਆਪ ਦੀ ਆਵਾਜ਼ ਕੋਇਲ ਦੀ ਤਰ੍ਹਾਂ ਹੈ, ਮਧੁਰ ਹੈ। ਕੋਇਲ ਪੰਛੀ ਥੋੜਾ ਕਾਂ ਵਰਗਾ ਲੱਗਦਾ ਹੈ, ਪਰ ਕਾਂ ਨਾਲੋਂ ਬਹੁਤ ਵੱਖਰਾ ਹੈ। ਇਸ ਦੀ ਪੂਛ ਵੀ ਕਾਂ ਨਾਲੋਂ ਵੱਡੀ ਹੁੰਦੀ ਹੈ ਤੇ ਆਵਾਜ਼ ਵਿੱਚ ਬਹੁਤ ਅੰਤਰ ਹੁੰਦਾ ਹੈ। ਗੁਰਬਾਣੀ ਵਿੱਚ ਇਸ ਦਾ ਨਾਮ ਕੋਇਲ ਆਇਆ ਹੈ। ਗੁਰੂ ਜੀ ਫਰਮਾਉਂਦੇ ਨੇ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਹੇ ਕੋਇਲ, ਤੇਰੇ ਬੋਲ ਤੇ ਬਹੁਤ ਮਿੱਠੇ ਹਨ, ਕਿੰਨਾ ਆਨੰਦ ਹੈ ਤੇਰੀ ਆਵਾਜ਼ ਵਿੱਚ, ਪਰ ਤੂੰ ਹੈ ਕਾਲੀ ਹੈ। ਕਿਉਂਕਿ ਵਾਹਿਗੁਰੂ ਜੀ ਇੱਥੇ ਪ੍ਰੇਮ ਦੀ ਗੱਲ ਹੁੰਦੀ ਹੈ। ਪ੍ਰੇਮ ਵਿੱਚ ਆ ਕੇ ਬਾਬਾ ਫਰੀਦ ਜੀ ਬੜੇ ਪ੍ਰੇਮ ਨਾਲ ਮਨ ਨੂੰ ਸਮਝਾਉਂਦੇ ਹਨ ਕਿ ਕੋਇਲ ਲੱਗਦਾ ਹੈ ਤੂੰ ਤੇ ਮੈਂ ਇੱਕ ਤਰ੍ਹਾਂ ਦੇ ਹਾਂ, ਸਾਨੂੰ ਦੋਵਾਂ ਨੂੰ ਆਪਣੇ ਪ੍ਰੀਤਮ ਦੇ ਵਿਛੋੜੇ ਦਾ ਦੁੱਖ ਹੈ, ਜਿਸ ਕਾਰਨ ਅਸੀਂ ਦੋਵੇਂ ਜਲ ਰਹੇ ਹਾਂ, ਅਸੀਂ ਦੋਵੇਂ ਕਾਲੇ ਪੈ ਗਏ ਹਾਂ। ਕੋਇਲ ਵਰਗਾ ਇੱਕ ਪੰਛੀ ਹੋਰ ਹੈ ਜਿਸ ਨੂੰ ਗੁਰਬਾਣੀ ਵਿੱਚ ਕੋਕਲ ਕਿਹਾ ਗਿਆ ਹੈ। ਕੋਇਲ ਵਰਗਾ ਹੈ, ਪਰ ਇਹ ਕੋਇਲ ਵਰਗਾ ਪੂਰਾ ਕਾਲਾ ਨਹੀਂ ਹੁੰਦਾ ਹੈ ਤੇ ਇਹਨਾਂ ਦੋਵਾਂ ਦੇ ਪੈਰਾਂ ਦੇ ਵਿੱਚ ਵੀ ਫਰਕ ਹੁੰਦਾ ਹੈ। ਜੋ ਕੋਕਲ ਹੈ, ਜੋ ਅੰਬ ਦੇ ਦੀਵਾਨਾ ਹੈ, ਗੁਰੂ ਸਾਹਿਬ ਜੀ ਫਰਮਾਉਂਦੇ ਨੇ ਕਿ ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆਂ, ਮਨ ਹਰ ਰੰਗ ਕੀਜੀਐ। ਭਾਵ ਕੋਕਲ ਅੰਬ ਦੇ ਦਰਖਤ ਤੇ ਬੈਠ ਕੇ ਅੰਬ ਖਾਂਦੀ ਹੈ ਤੇ ਫਿਰ ਗੀਤ ਗਾਉਂਦੀ ਹੈ, ਗੁਣਗੁਣਾਉਂਦੀ ਹੈ ਕਿ ਹੇ ਮੇਰੇ ਮਨ, ਤੂੰ ਪਰਮਾਤਮਾ ਦਾ ਕਿੰਨਾ ਕੁਝ ਖਾਂਦਾ ਹੈ, ਤੂੰ ਵੀ ਕੋਕਲ ਦੀ ਤਰ੍ਹਾਂ ਪਰਮਾਤਮਾ ਦੇ ਰੰਗ ਵਿੱਚ ਰੰਗ ਜਾ, ਉਸ ਦੇ ਗੀਤ ਗਾ ਤੇ ਉਸ ਦੇ ਗੁਣਾਂ ਦਾ ਵਰਣਨ ਕਰਕੇ ਜ਼ਿੰਦਗੀ ਬਤੀਤ ਕਰ। ਉੱਲੂ ਉੱਲੂ ਦਾ ਇੱਕ ਨਾਮ ਹੋਰ ਹੈ ਘੁੱਗੂ, ਅਤੇ ਇਹੀ ਨਾਮ ਗੁਰਬਾਣੀ ਵਿੱਚ ਆਇਆ ਹੈ। ਸਾਧ ਸੰਗਤ ਜੀਓ, ਇਹ ਇੱਕ ਇਸ ਤਰ੍ਹਾਂ ਦਾ ਪੰਛੀ ਹੈ, ਅੱਖ ਦੀਆਂ ਪੁਤਲੀਆਂ ਨੂੰ ਘੁਮਾ ਨਹੀਂ ਸਕਦਾ ਹੈ। ਅਸੀਂ ਆਪਣੀਆਂ ਅੱਖ ਦੀਆਂ ਪੁਤਲੀਆਂ ਘੁਮਾ ਸਕਦੇ ਹਾਂ, ਪਰ ਉੱਲੂ ਨਹੀਂ ਘੁਮਾ ਸਕਦਾ ਹੈ, ਸਿੱਧਾ ਹੀ ਦੇਖਦਾ ਹੈ। ਪਰ ਪਰਮਾਤਮਾ ਨੇ ਇਸ ਨੂੰ ਇੱਕ ਵੱਖਰਾ ਗੁਣ ਦਿੱਤਾ ਹੈ, ਭਾਵੇਂ ਆਪਣੀਆਂ ਪੁਤਲੀਆਂ ਨੂੰ ਘੁਮਾ ਨਹੀਂ ਸਕਦਾ, ਪਰ ਆਪਣਾ ਸਿਰ ਦੋ ਸੌ ਸੱਤਰ ਡਿਗਰੀ ਤੱਕ ਘੁਮਾ ਸਕਦਾ ਹੈ। ਇਸ ਤਰ੍ਹਾਂ ਇਹ ਹਰ ਤਰਫ ਦੇਖ ਲੈਂਦਾ ਹੈ। ਉੱਲੂ ਆਪਣਾ ਬਹੁਤ ਘੱਟ ਘਰ ਬਣਾਉਂਦਾ ਹੈ, ਇਸ ਕਾਰਨ ਇਹ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਤੂੰ ਉੱਲੂ ਦੀ ਤਰ੍ਹਾਂ ਕਿਉਂ ਘੁੰਮ ਰਿਹਾ ਹੈ? ਤੇ ਗੁਰਬਾਣੀ ਅੰਦਰ ਸਤਿਗੁਰੂ ਜੀ ਸਮਝਾਉਂਦੇ ਨੇ, ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭ੍ਰਮਤ ਘੁਗਣਾ। ਸਤਿਗੁਰੂ ਜੀ ਸਮਝਾਉਂਦੇ ਨੇ ਕਿ ਹੇ ਮਨ, ਤੂੰ ਵੀ ਮਾਇਆ ਵਿੱਚ ਲਿਪਟ ਕੇ, ਵਿਕਾਰਾਂ ਵਿੱਚ ਫਸ ਕੇ ਇੱਧਰ ਉੱਧਰ ਘੁੰਮ ਰਿਹਾ ਹੈ, ਜਿਸ ਤਰ੍ਹਾਂ ਉੱਲੂ ਘੁੰਮਦਾ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਏ ਮਨ, ਤੂੰ ਸਫਲ ਹੋ ਜਾ। ਹੇ ਮਨ, ਤੂੰ ਭਟਕਣਾ ਛੱਡ ਦੇ, ਕਿਉਂਕਿ ਅਸੀਂ ਜਿੰਨਾ ਵੀ ਭਟਕ ਲਈਏ ਆਰਾਮ ਆਪਣੇ ਘਰ ਆ ਕੇ ਹੀ ਮਿਲਦਾ ਹੈ। ਪਰਮਾਤਮਾ ਦਾ ਨਾਮ ਲੈ ਕੇ ਹੀ ਮਨ ਨੂੰ ਸ਼ਾਂਤੀ ਦੀ ਪ੍ਰਾਪਤੀ ਹੁੰਦੀ ਹੈ। ਚੱਕਵੀ। ਚੱਕਵੀ ਪੰਛੀ ਜ਼ਿਆਦਾਤਰ ਤਲਾਬ ਦੇ ਕੰਢੇ ਤੇ ਮਿਲੇਗਾ। ਸੰਗਤ ਜੀ, ਤੁਸੀਂ ਬਹੁਤ ਜ਼ਿਆਦਾ ਚੱਕਵੀ ਤੇ ਚੱਕਵਾ ਦੇ ਕਿੱਸੇ ਸੁਣੇ ਹੋਣਗੇ। ਇਹ ਜੋੜੇ ਦਾ ਆਪਸ ਵਿੱਚ ਬਹੁਤ ਪਿਆਰ ਹੁੰਦਾ ਹੈ। ਇਹ ਇੰਨਾ ਪਿਆਰ ਕਰਦੇ ਹਨ ਕਿ ਰਾਤ ਦੀ ਦੂਰੀ ਵੀ ਤੈਅ ਕਰਨੀ ਮੁਸ਼ਕਲ ਹੁੰਦੀ ਹੈ। ਜਿਸ ਤਰ੍ਹਾਂ ਆਪ ਜਾਣਦੇ ਹੋ ਕਿ ਰਾਤ ਨੂੰ ਪੰਛੀ ਜਿੱਥੇ ਬੈਠ ਜਾਂਦੇ ਹਨ ਉੱਥੋਂ ਹਿੱਲਦੇ ਨਹੀਂ ਹਨ ਅਤੇ ਚੱਕਵੀ ਨੂੰ ਸਵੇਰ ਦਾ ਇੰਤਜ਼ਾਰ ਰਹਿੰਦਾ ਹੈ। ਸੂਰਜ ਚੱਕਵੀ ਲਈ ਕਿਸੇ ਵਰਦਾਨ ਤੋਂ ਕਮ ਨਹੀਂ, ਕਿਉਂਕਿ ਇਹ ਆਪਣੇ ਜੋੜੀਦਾਰ ਨੂੰ ਦਿਨ ਵੇਲੇ ਵੇਖ ਲੈਂਦਾ ਹੈ। ਇਸ ਲਈ ਚੱਕਵੀ ਤੇ ਸੂਰਜ ਵਾਸਤੇ ਕਿਹਾ ਜਾਂਦਾ ਹੈ, ਚੱਕਵੀ ਦਾ ਤੇ ਸੂਰਜ ਦਾ ਬਹੁਤ ਪਿਆਰ ਹੈ। ਗੁਰੂ ਜੀ ਸਮਝਾਉਂਦੇ ਨੇ, ਚੱਕਵੀ ਸੂਰ ਸਨੇਹੋਂ ਚਿਤਵੈ, ਆਸ ਕਣੀ ਕਦ ਦਿਨੀਅਰ ਦੇਖੀਐ। ਸਤਿਗੁਰੂ ਜੀ ਕਹਿੰਦੇ ਹਨ ਕਿ ਚੱਕਵੀ ਤੇ ਸੂਰਜ ਦਾ ਬਹੁਤ ਪ੍ਰੇਮ ਹੁੰਦਾ ਹੈ। ਇਹ ਸਾਰੀ ਰਾਤ ਇਹ ਸੋਚਦੀ ਰਹਿੰਦੀ ਹੈ, ਕਦ ਸੂਰਜ ਚੜ੍ਹੇਗਾ ਤੇ ਮੈਂ ਆਪਣੇ ਪ੍ਰੀਤਮ ਦਾ ਦੀਦਾਰ ਕਰਾਂ। ਸਤਿਗੁਰੂ ਜੀ ਸਾਨੂੰ ਇਹ ਸਿੱਖਿਆ ਦਿੰਦੇ ਹਨ, ਇਹ ਮਨ ਤੂੰ ਵੀ ਇੱਕ ਹੋ ਜਾ। ਜਿਸ ਤਰ੍ਹਾਂ ਚੱਕਵੀ ਆਪਣੇ ਚੱਕਵੇ ਨਾਲ ਪ੍ਰੇਮ ਕਰਦੀ ਹੈ, ਤੂੰ ਵੀ ਵਾਹਿਗੁਰੂ ਨਾਲ ਪਿਆਰ ਕਰ। ਇੱਕ ਦੇ ਸਿਵਾ ਕਿਸੇ ਦੂਜੇ ਦੇ ਦੁਆਰ ਤੇ ਭੁੱਲ ਕੇ ਵੀ ਨਾ ਜਾ। ਚਕੋਰ। ਚਕੋਰ ਚੱਕਵੀ ਦੀ ਤਰ੍ਹਾਂ ਇੱਕ ਹੋਰ ਪੰਛੀ ਬਹੁਤ ਮਸ਼ਹੂਰ ਹੈ। ਚਕੋਰ ਜਿਸ ਤਰ੍ਹਾਂ ਚੱਕਵੀ ਦਾ ਸੰਬੰਧ ਸੂਰਜ ਨਾਲ ਜੋੜਿਆ ਜਾਂਦਾ ਹੈ ਤੇ ਚਕੋਰ ਦਾ ਸੰਬੰਧ ਚੰਦਰਮਾ ਨਾਲ ਜੋੜਿਆ ਜਾਂਦਾ ਹੈ। ਜਿਸ ਤਰ੍ਹਾਂ ਮੈਂ ਦੱਸਿਆ ਸੰਗਤ ਜੀ, ਜ਼ਿਆਦਾਤਰ ਪੰਛੀ ਰਾਤ ਨੂੰ ਨਹੀਂ ਹਿੱਲਦੇ ਨੇ। ਇਹ ਜਿੱਥੇ ਬੈਠਦੇ ਹਨ ਉੱਥੇ ਸਾਰੀ ਰਾਤ ਹੀ ਗੁਜ਼ਾਰ ਦਿੰਦੇ ਨੇ। ਇਹ ਉਹ ਪੰਛੀ ਹੈ ਜਿਸ ਨੂੰ ਚਾਂਦਨੀ ਰਾਤ ਬਹੁਤ ਪਸੰਦ ਹੈ। ਇਹ ਰਾਤ ਨੂੰ ਵੀ ਘੁੰਮ ਸਕਦਾ ਹੈ, ਫਿਰ ਸਕਦਾ ਹੈ। ਇਸ ਲਈ ਇਹ ਚੰਦਰਮਾ ਨਾਲ ਚਕੋਰ ਦਾ ਨਾਮ ਜੋੜਿਆ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਸਮਝਾਉਂਦੇ ਹਨ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਸਤਿਗੁਰੂ ਜੀ ਕਹਿੰਦੇ ਹਨ ਕਿ ਵਾਹਿਗੁਰੂ, ਜੇ ਤੁਸੀਂ ਚੰਦਰਮਾ ਬਣ ਜਾਓ ਤੇ ਮੈਂ ਚਕੋਰ ਬਣ ਜਾਊਂਗੀ।
ਤੇ ਚਾਂਦਨੀ ਰਾਤ ਦਾ ਆਨੰਦ ਲਵਾਂਗੇ। ਚਰਗਾ ਤੇ ਬਾਜ। ਚਰਗਾ ਤੇ ਬਾਜ ਇਹ ਦੋਵੇਂ ਪੰਛੀਆਂ ਦਾ ਨਾਮ ਇਸ ਕਰਕੇ ਲਿਆ ਹੈ ਕਿਉਂਕਿ ਇਹਨਾਂ ਦੋਵਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ 'ਚ ਇੱਕ ਪੰਕਤੀ ਵਿੱਚ ਆਇਆ ਹੈ। ਇਹ ਦੋਵੇਂ ਸ਼ਿਕਾਰੀ ਪੰਛੀ ਹਨ। ਇਹਨਾਂ ਦੋਵਾਂ ਵੀ ਵਿੱਚ ਵਿੱਚ ਕੋਈ ਅੰਤਰ ਨਜ਼ਰ ਨਹੀਂ ਆਵੇਗਾ, ਪਰ ਫਿਰ ਵੀ ਦੋਵਾਂ ਵਿੱਚ ਫਰਕ ਇਹ ਹੈ ਕਿ ਸਭ ਤੋਂ ਵੱਡਾ ਫਰਕ ਇਹ ਇੱਕ ਬਾਜ ਨੂੰ ਰਾਜੇ ਮਹਾਰਾਜੇ ਰੱਖਦੇ ਸੀ ਤੇ ਗੁਰੂ ਮਹਾਰਾਜ ਵੀ ਬਾਜ ਨੂੰ ਰੱਖਦੇ ਸੀ। ਅੱਜ ਵੀ ਬਹੁਤ ਸਾਰੇ ਲੋਕ ਬਾਜ ਰੱਖਦੇ ਨੇ, ਬਾਜ ਨਾਲ ਖੇਲ ਖੇਲਦੇ ਨੇ। ਸਤਿਗੁਰੂ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਸੀਹਾਂ ਬਾਜਾਂ ਚਰਗਾ ਕੂਈਆਂ ਇਹਨਾਂ ਖਵਾਲੇ ਘਾਹ। ਇਹਨਾਂ ਪੰਕਤੀਆਂ ਵਿੱਚ ਸਤਿਗੁਰੂ ਜੀ ਨੇ ਪਹਿਲਾਂ ਸ਼ੇਰ ਦਾ ਨਾਮ ਲਿਆ ਜੋ ਮਾਸ ਖਾਂਦੇ ਹਨ। ਇਸ ਤਰ੍ਹਾਂ ਤਿੰਨ ਪੰਛੀ ਦੋ ਹੋਰ ਨਾਲ ਲਾਏ ਹਨ ਜੋ ਮਾਸ ਖਾਂਦੇ ਹਨ, ਇੱਕ ਬਾਜ, ਇੱਕ ਚਰਗ, ਇੱਕ ਕੂਈਆਂ, ਜਿਸ ਨੂੰ ਸ਼ਿਕਰਵਾ ਵੀ ਕਹਿੰਦੇ ਹਨ। ਇਹ ਤਿੰਨੋਂ ਮਾਸ ਖਾਣ ਵਾਲੇ ਪੰਛੀ ਹਨ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੇਕਰ ਪਰਮਾਤਮਾ ਚਾਹੇ ਤਾਂ ਮਾਸ ਖਾਣ ਵਾਲੇ ਨੂੰ ਘਾਹ ਖਵਾਲ ਸਕਦਾ ਹੈ ਤੇ ਘਾਹ ਖਾਣ ਵਾਲੇ ਨੂੰ ਮਾਸ ਖਵਾ ਸਕਦਾ ਹੈ। ਉਹ ਚਾਹੇ ਤੇ ਮਾਰੂਥਲ ਨੂੰ ਸਮੁੰਦਰ ਬਣਾ ਸਕਦਾ ਹੈ ਤੇ ਸਮੁੰਦਰ ਨੂੰ ਮਾਰੂਥਲ ਕਰ ਸਕਦਾ ਹੈ। ਇੰਨੀ ਤਾਕਤ ਪਰਮਾਤਮਾ ਰੱਖਦਾ ਹੈ। ਉਸ ਦੀ ਜਿਸ ਤਰ੍ਹਾਂ ਰਜ਼ਾ ਹੁੰਦੀ ਹੈ ਉਸੇ ਤਰ੍ਹਾਂ ਰੱਖਦਾ। ਇਸ ਕਰਕੇ ਸਤਿਗੁਰੂ ਜੀ ਇਹ ਸਾਨੂੰ ਸਮਝਾਉਣ ਦਾ ਯਤਨ ਕਰਦੇ ਹਨ, ਭਾਈ ਜਿੱਦਾਂ ਮਾਲਕ ਦਾ ਹੁਕਮ ਹੋਏਗਾ ਉੱਦਾਂ ਰਹਿਣਾ ਪਏਗਾ। ਬਗਲਾ। ਬਗਲਾ ਵੀ ਹੰਸ ਦੀ ਤਰ੍ਹਾਂ ਦਿਸਣ ਵਾਲਾ ਪੰਛੀ ਹੈ, ਪਰ ਹੰਸ ਬਿਲਕੁਲ ਅਲੱਗ ਹੈ। ਭਾਵੇਂ ਖਾਣਾ ਤੇ ਰਹਿਣਾ ਦੋਵਾਂ ਦਾ ਇੱਕ ਤਰ੍ਹਾਂ ਦਾ ਹੈ, ਪਰ ਸੁਭਾਅ ਵਿੱਚ ਅੰਤਰ ਹੈ। ਬਗਲੇ ਨੂੰ ਚਲਾਕ ਮੰਨਿਆ ਜਾਂਦਾ ਹੈ ਕਿਉਂਕਿ ਬਗਲਾ ਪਾਣੀ ਵਿੱਚ ਬਹੁਤ ਸਮਾਂ ਬਿਨਾਂ ਹਿੱਲੇ ਜੁੱਲੇ ਖਲੋਤਾ ਰਹਿੰਦਾ ਹੈ। ਇਸ ਲਈ ਨਹੀਂ ਕਿ ਇਹ ਜਪ ਕਰ ਰਿਹਾ ਹੈ, ਨਹੀਂ, ਇਸ ਲਈ ਕਿ ਜਬ ਤੱਕ ਉਹ ਮੱਛੀ ਨੂੰ ਪਕੜ ਨਾ ਲਵੇ। ਜਦੋਂ ਕੋਈ ਸ਼ਿਕਾਰ ਆਉਂਦਾ ਹੈ ਤਾਂ ਇੱਕਦਮ ਝਪਟ ਲੈਂਦਾ ਹੈ। ਗੁਰਬਾਣੀ ਵਿੱਚ ਇਸ ਦੇ ਬਹੁਤ ਜ਼ਿਆਦਾ ਨਾਮ ਆਏ ਹਨ। ਮਨ ਹਠ ਜੋ ਕਮਾਵੈ ਤਿਲ ਨਾ ਲੇਖੇ ਪਾਵੈ, ਬਗਲ ਜਿਉ ਧਿਆਨ ਲਾਵੈ ਮਾਇਆ ਰੇ ਧਾਰੀ। ਭਾਵ ਕੋਈ ਲੋਕ ਜਪ ਤਪ ਤੇ ਬਹੁਤ ਕਰਦੇ ਹਨ, ਪਰ ਉਹ ਬਗਲੇ ਵਾਂਗ ਕਰਦੇ ਹਨ ਕਿਉਂਕਿ ਉਹਨਾਂ ਦੇ ਮਨ ਵਿੱਚ ਪਰਮਾਤਮਾ ਪ੍ਰਤੀ ਪਿਆਰ ਤੇ ਹੁੰਦਾ ਨਹੀਂ, ਕੇਵਲ ਲਾਲਸਾ ਹੁੰਦੀ ਹੈ, ਲਾਲਚ ਹੁੰਦਾ ਹੈ, ਬੁਰੇ ਵਿਚਾਰ ਹੁੰਦੇ ਹਨ। ਪਰ ਦੂਸਰੇ ਨੂੰ ਦੱਸਦੇ ਹਨ ਕਿ ਮੈਂ ਬਹੁਤ ਵੱਡਾ ਭਗਤ ਹੂੰ, ਸਤਿਗੁਰੂ ਜੀ ਸਮਝਾਉਂਦੇ ਹਨ ਕਿ ਬਹੁਤ ਸਾਰੇ ਲੋਕ ਜਪ ਕਰਦੇ ਹਨ, ਤਪ ਕਰਦੇ ਹਨ, ਸਮਾਧੀ ਵੀ ਲਗਾਉਂਦੇ ਹਨ, ਪਰ ਉਹਨਾਂ ਦੀ ਮਿਹਨਤ ਦੀ ਪਰਵਾਹ ਰਤਾ ਵੀ ਨਹੀਂ ਕਰਦਾ ਹੈ ਪਰਮਾਤਮਾ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਕਿ ਮੇਰੇ ਨਾਲ ਪ੍ਰੇਮ ਨਹੀਂ, ਇਹ ਤੇ ਕੇਵਲ ਵਿਖਾਵਾ ਕਰ ਰਿਹਾ ਹੈ ਤੇ ਮਾਇਆ ਨਾਲ ਪ੍ਰੇਮ ਕਰਦਾ ਹੈ। ਸਤਿਗੁਰੂ ਜੀ ਬਗਲੇ ਦੀ ਉਦਾਹਰਨ ਦੇ ਕੇ ਸਾਨੂੰ ਪਖੰਡੀਆਂ ਨੂੰ ਸਮਝਾਉਂਦੇ ਹਨ। ਬਾਦਸ਼ਾਹ ਬਾਦਸ਼ਾਹ ਦੇ ਨਾਮ ਤੋਂ ਪਤਾ ਲੱਗਦਾ ਹੈ ਇਹ ਇੱਕ ਸ਼ਿਕਾਰੀ ਪੰਛੀ ਹੈ। ਇਹ ਆਪਣੇ ਤੋਂ ਛੋਟੇ ਪੰਛੀਆਂ ਦਾ ਸ਼ਿਕਾਰ ਕਰਦਾ ਹੈ। ਇਹ ਸਰਦੀ ਵਿੱਚ ਜ਼ਿਆਦਾ ਦਿਖਾਈ ਦਿੰਦਾ ਹੈ। ਇਹਦਾ ਰੰਗ ਤੇ ਰੂਪ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ। ਇਸ ਦੀ ਚੁੰਝ ਬਹੁਤ ਛੋਟੀ ਹੁੰਦੀ ਹੈ, ਪਰ ਬਹੁਤ ਮਜ਼ਬੂਤ ਹੁੰਦੀ ਹੈ, ਪਕੜ ਹੁੰਦੀ ਹੈ। ਇੱਕ ਸਾਲ ਵਿੱਚ ਦੋ ਹਜ਼ਾਰ ਪੰਛੀਆਂ ਨੂੰ ਫੜ ਕੇ ਖਾ ਲੈਂਦਾ ਹੈ। ਇਸ ਦਾ ਖਾਣਾ ਜਿੱਥੇ ਵੀ ਚਮਕ ਰਿਹਾ ਹੋਏ, ਉਸ ਨੂੰ ਝੱਟ ਆਪਣੀ ਲਪੇਟ 'ਚ ਲੈ ਲੈਂਦਾ ਹੈ। ਜਿੱਥੇ ਵੀ ਪੰਛੀ ਦੇਖਦਾ, ਉੱਥੇ ਚਲਿਆ ਜਾਂਦਾ ਹੈ, ਯਾਨੀ ਕਿ ਭਟਕਦਾ ਹੈ। ਅਜਬ ਦੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਨੂੰ ਇਹ ਖਾਂਦਾ, ਚਿੜੀ, ਕਬੂਤਰ, ਕੋਇਲ ਆਦਿ, ਉਹਨਾਂ ਦੀ ਸੰਖਿਆ ਉਸੇ ਤਰ੍ਹਾਂ ਦੀ ਹੈ, ਪਰ ਬਾਸਾ ਬਹੁਤ ਮੁੱਕਦਾ ਜਾ ਰਿਹਾ ਹੈ। ਸਤਿਗੁਰੂ ਜੀ ਸਮਝਾਉਂਦੇ ਨੇ, ਬਾਸਾ ਆਣੇ ਹੋਵੇ ਜਨ ਇਸ ਮਨ ਕੋ ਮਨ ਬਾਸੈ ਜਿਉ ਨਿਤ ਭੌਂਦਿਆ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਬਾਸਾ, ਹੇ ਮਨ, ਤੂੰ ਵੀ ਬੁਰੇ ਵਿਚਾਰਾਂ ਵਿੱਚ ਭਟਕਦਾ ਰਹਿੰਦਾ ਹੈ। ਜਿਸ ਤਰ੍ਹਾਂ ਬਾਸਾ ਸ਼ਿਕਾਰ ਦੇ ਮਗਰ ਭੱਜਦਾ, ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਹ ਇਨਸਾਨ ਤੂੰ ਵੀ ਭਟਕਣਾ ਛੱਡ ਦੇ, ਤੂੰ ਸਾਕਤ ਹੁੰਦਾ ਜਾ ਰਿਹਾ ਹੈ। ਆਪਣੇ ਮਨ ਨੂੰ ਇੱਕ ਜਗ੍ਹਾ ਤੇ ਟਿਕਾ ਲੈ। ਮਨ ਪਰਮਾਤਮਾ ਨਾਲ ਜੁੜ ਕੇ ਮਨ ਨੂੰ ਆਰਾਮ ਆ ਜਾਵੇ ਤੇ ਤੂੰ ਚੀਕ ਨਾ, ਕਿਉਂ ਭਟਕਣਾ ਨਾਲ ਤੈਨੂੰ ਸਦਾ ਪਰੇਸ਼ਾਨੀ ਮਿਲੇਗੀ। ਮੁਰਗਾਬੀ ਮੁਰਗਾਬੀ ਜਾਂ ਤੇ ਪਾਣੀ ਤੇ ਜਾਂ ਆਸੇ-ਪਾਸੇ ਇਹ ਪੰਛੀ ਰਹਿੰਦਾ ਹੈ। ਸੰਗਤ ਜੀ, ਤੁਸੀਂ ਇਸ ਨੂੰ ਪਾਣੀ ਵਿੱਚ ਤੈਰਦਿਆਂ ਹੋਇਆਂ ਦੇਖਿਆ ਹੋਵੇਗਾ। ਤੁਹਾਨੂੰ ਪਤਾ ਹੈ ਕਿ ਜਦੋਂ ਇਹ ਪਾਣੀ ਵਿੱਚ ਤੈਰਦੀ ਹੈ ਤਾਂ ਆਪਣੇ ਪੰਖ ਨਹੀਂ ਭਿੱਜਣ ਦਿੰਦੀ ਹੈ। ਗੁਰਬਾਣੀ ਵਿੱਚ ਇਸ ਦਾ ਨਾਮ ਮੁਰਗਾਈ ਆਇਆ ਹੈ। ਸਤਿਗੁਰੂ ਜੀ ਸਮਝਾਉਂਦੇ ਨੇ, ਮੇਰੇ ਠਾਕੁਰ ਕੇ ਜਨ ਅਲਿਪਤ ਹੈ, ਮੁਕਤੇ ਜਿਉ ਮੁਰਗਾਈ ਪੰਖ ਨਾ ਭੀਜੈ। ਭਾਵ ਪਰਮਾਤਮਾ ਤੇ ਭਗਤ ਜਨ ਵਿਕਾਰਾਂ ਤੋਂ ਇਸ ਅਲਿਪਤ ਰਹਿੰਦੇ ਹਨ ਜਾਂ ਮੁਕਤ ਹਨ। ਜਿਸ ਤਰ੍ਹਾਂ ਮੁਰਗਾਈ ਜਾਂ ਮੁਰਗਾਬੀ ਜਦੋਂ ਪਾਣੀ ਵਿੱਚ ਤੈਰਦੀ ਹੈ ਤੇ ਆਪਣੇ ਪੰਖ ਗਿੱਲੇ ਨਹੀਂ ਹੋਣ ਦਿੰਦੀ ਹੈ, ਇਸ ਤਰ੍ਹਾਂ ਪਰਮਾਤਮਾ ਦੇ ਭਗਤ ਸੰਸਾਰ ਸਮੁੰਦਰ ਵਿੱਚ ਰਹਿ ਕੇ ਵੀ, ਦੁਨੀਆਦਾਰੀ ਵਿੱਚ ਰਹਿ ਕੇ ਵੀ ਆਪਣੇ ਆਪ ਨੂੰ ਵਿਕਾਰਾਂ ਵਿੱਚ ਭਿੱਜਣ ਨਹੀਂ ਦਿੰਦੇ। ਉਹ ਪ੍ਰਭੂ ਦੇ ਨਾਮ ਤੋਂ ਉੱਪਰ ਉੱਠੇ ਰਹਿੰਦੇ ਹਨ, ਜਿਸ ਤਰ੍ਹਾਂ ਕਮਲ ਦਾ ਫੁੱਲ ਤੇ ਪੰਛੀ ਮੁਰਗਾਬੀ ਹੈ।
ਚਾਤਰਕ, ਸੰਗਤ ਜੀ, ਚਾਤਰਕ ਬਹੁਤ ਨਾਮ ਹੈ। ਇਸ ਨੂੰ ਪਪੀਹਾ ਵੀ ਤੇ ਪੰਜਾਬੀ ਵਿੱਚ ਬਬੀਹਾ ਵੀ ਤੇ ਹਿੰਦੀ ਵਿੱਚ ਚਾਤਰਕ ਤੇ ਸਾਰੰਗ ਵੀ ਕਹਿੰਦੇ ਹਨ। ਗੁਰਬਾਣੀ ਵਿੱਚ ਕਈ ਨਾਮ ਇਸ ਦੇ ਆਏ ਹਨ। ਇਸ ਪੰਛੀ ਨੂੰ ਬਰਸਾਤ ਬਹੁਤ ਪਸੰਦ ਹੁੰਦੀ ਹੈ। ਇਸ ਲਈ ਜਿੱਥੇ ਜਿੱਥੇ ਵੀ ਮਾਨਸੂਨ ਜਾਂਦੀ ਹੈ, ਉਧਰ ਨੂੰ ਇਹ ਪੰਛੀ ਉੱਡ ਜਾਂਦੇ ਹਨ। ਇਹਨਾਂ ਨੂੰ ਬਰਸਾਤ ਦਾ ਪਾਣੀ ਪੀਣਾ ਤੇ ਬਰਸਾਤ ਵਿੱਚ ਗੁਣਗੁਣਾਉਣਾ ਬਹੁਤ ਚੰਗਾ ਲੱਗਦਾ ਹੈ, ਇਹਨਾਂ ਨੂੰ ਆਨੰਦ ਆਉਂਦਾ ਹੈ। ਇਸ ਲਈ ਸਤਿਗੁਰੂ ਜੀ ਫਰਮਾਉਂਦੇ ਨੇ, ਰੇ ਮਨ ਐਸੀ ਹਰ ਸੋ ਪ੍ਰੀਤ ਕਰ ਜੈਸੀ ਚਾਤ੍ਰਿਕ ਮੇਹ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਮਨ, ਤੂੰ ਵੀ ਰੱਬ ਨਾਲ ਇਸ ਤਰ੍ਹਾਂ ਦਾ ਪ੍ਰੇਮ ਕਰ ਜਿਵੇਂ ਚਾਤਰਕ ਨੂੰ ਮੀਂਹ ਨਾਲ ਬਹੁਤ ਪ੍ਰੇਮ ਹੁੰਦਾ ਹੈ। ਜਿੱਥੇ ਵੀ ਬਰਸਾਤ ਹੁੰਦੀ ਹੈ, ਚਾਤਰਕ ਉੱਥੇ ਚਲਿਆ ਜਾਂਦਾ ਹੈ। ਹੇ ਮਨ, ਤੂੰ ਵੀ ਇਸ ਤਰ੍ਹਾਂ ਦਾ ਪ੍ਰੇਮ ਕਰ ਜਿਸ ਤਰ੍ਹਾਂ ਇਹ ਪੰਛੀ ਚਾਤਰਕ ਕਰਦਾ ਹੈ। ਮੋਰ, ਮੋਰ ਵੀ ਚਾਤਰਕ ਦੀ ਤਰ੍ਹਾਂ ਹੈ। ਇਸ ਨੂੰ ਵੀ ਬਰਸਾਤ ਬਹੁਤ ਪਸੰਦ ਹੁੰਦੀ ਹੈ। ਜਦੋਂ ਮੀਂਹ ਪੈਣ ਵਾਲਾ ਹੁੰਦਾ ਹੈ, ਮੋਰ ਆਪਣੇ ਪੰਖ ਫੈਲਾਉਂਦਾ ਹੈ। ਮੋਰਨੀ ਵੀ ਨੱਚਣਾ ਸ਼ੁਰੂ ਕਰ ਦਿੰਦੀ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਉਨਵੈਂ ਘਨ ਘਨ ਘਨਹਰ ਗਰਜੈ, ਮਨ ਬਿਗਸੈ ਮੋਰ ਮੁਰਲੇ। ਭਾਵ ਜਦੋਂ ਬੱਦਲ ਗਰਜਦਾ ਹੈ, ਥੋੜਾ ਹੇਠਾਂ ਆਉਂਦਾ ਤੇ ਮੋਰ ਬਹੁਤ ਖੁਸ਼ ਹੁੰਦਾ ਹੈ। ਮੋਰ ਨੱਚਦਾ ਹੈ, ਖੁਸ਼ੀ ਮਨਾਉਂਦਾ ਹੈ ਕਿ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ ਹੈ। ਹੇ ਮਨ, ਤੂੰ ਵੀ ਪਰਮਾਤਮਾ ਵੱਲੋਂ ਹੋ ਰਹੀ ਬਾਰਿਸ਼ ਨੂੰ ਪ੍ਰਾਪਤ ਕਰ ਜਿਸ ਤਰ੍ਹਾਂ ਮੋਰ ਨੱਚਦਾ ਹੈ। ਹੇ ਮਨ, ਤੂੰ ਵੀ ਇਸ ਆਨੰਦ ਦੇ ਨਾਮ ਪ੍ਰਾਪਤ ਕਰਕੇ ਨੱਚਣਾ ਸ਼ੁਰੂ ਕਰ, ਆਨੰਦ ਲੈ ਜੋ ਤੇਰਾ ਅੰਦਰ ਹਿਰਦਾ ਆਨੰਦ ਨਾਲ ਭਰ ਜਾਵੇ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਇਹ ਜਿੰਨੇ ਪੰਛੀਆਂ ਦੇ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨੇ ਸੰਗਤ ਜੀ, ਉਹ ਆਪ ਜੀ ਨੂੰ ਦੱਸੇ ਗਏ ਨੇ, ਨਾਲ ਗੁਰਬਾਣੀ ਦੀਆਂ ਤੁਕਾਂ ਦੱਸੀਆਂ ਗਈਆਂ ਹੈ। ਸਤਿਗੁਰੂ ਜੀ ਨੇ ਇਹਨਾਂ ਪੰਛੀਆਂ ਦੇ ਨਾਮ ਦੀ ਉਦਾਹਰਨ ਦੇ ਕੇ ਸਾਨੂੰ ਗਿਆਨ ਦਿੱਤਾ ਹੈ। ਆਉਣ ਵਾਲੀ ਨਵੀਂ ਰਿਕਾਰਡਿੰਗ ਵਿੱਚ ਆਪ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਹੋਏ ਰੁੱਖਾਂ ਦੇ ਬਾਰੇ ਸੰਗਤ ਜੀ ਸਰਵਣ ਕਰਿਓ ਜੀ। ਅਸੀਸ ਬਖਸ਼ੋ ਤੇ ਬੇਨਤੀ ਕਰੋ, ਤੂੰ ਤਰਵਰ ਹਉ ਪੰਖੀ ਆਹੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।